ਨਮਸਕਾਰ, ਤੁਸੀਂ ਦੇਖ ਰਹੇ ਹੋ powerful news channel. MLA Faridkot Sardar Gurdit Singh Sekhon ਅਤੇ ਐਮਐਲਏ ਜੈਤੋ ਅਮੋਲਕ ਸਿੰਘ ਵੱਲੋਂ ਕੇਂਦਰੀ ਮਾਡਰਨ ਜੇਲ੍ਹ ਫਰੀਦਕੋਟ ਦਾ ਨਿਰੀਖਣ ਕੀਤਾ ਗਿਆ। ਜੇਲ੍ਹ ਵਿੱਚ ਬੰਦ ਕੈਦੀਆਂ, ਹਵਾਲਾਤੀਆਂ ਦੀਆਂ ਮੁਸ਼ਕਲਾਂ ਜਾਣੀਆਂ ਗਈਆਂ ਅਤੇ ਫਰੀਦਕੋਟ ਦੀ ਮਾਡਰਨ ਜੇਲ੍ਹ ਅੰਦਰ ਸਾਰੇ ਪ੍ਰਬੰਧ ਠੀਕ ਹਨ। ਐਮਐਲਏ ਅਮੋਲਕ ਸਿੰਘ ਨੇ ਕਿਹਾ ਕਿ ਜੇਕਰ ਲੋੜ ਪਈ ਤਾਂ ਜੈਮਰ ਵੀ ਲਗਾਏ ਜਾਣਗੇ। ਦੇਖਦੇ ਹਾਂ ਪੂਰੀ ਰਿਪੋਰਟ।
ਦੇਖੋ, ਸਰਕਾਰ ਵੱਲੋਂ ਡਿਊਟੀ ਲੱਗੀ ਸੀ ਜੇਲ੍ਹ ਦਾ ਨਿਰੀਖਣ ਕਰਨ ਦੀ, ਜੇ ਕਿਸੇ ਕੈਦੀ ਦੇ ਜਿਹੜੇ ਰਾਈਟਸ ਨੇ ਉਹਨਾਂ ਨੂੰ ਪੁੱਛਣ ਦੀ ਵੀ ਕੋਈ ਦੁੱਖ ਤਕਲੀਫ ਆ ਜਾਂ ਕਿਸੇ ਚੀਜ਼ ਜਿਹੜੀ ਮਤਲਬ ਜੇਲ੍ਹ ਦੀ ਵਿਵਸਥਾ ਨੂੰ ਸਹੀ ਕਰਨ ਵਾਸਤੇ ਉਹ ਸਾਨੂੰ ਦੱਸ ਸਕਦੇ ਸੀ। ਸੋ ਦੇਖ ਕੇ ਆਏ ਆ, ਤਕਰੀਬਨ ਸਾਰਾ ਕੁਝ ਠੀਕ ਠਾਕ ਹੈ।
ਕੋਈ ਸਮੱਸਿਆਵਾਂ ਦੱਸੀਆਂ ਉਹਨਾਂ ਨੇ? ਵਿੱਚ ਕਈ ਵਾਰ ਕੋਈ ਸਮੱਸਿਆ ਹੁੰਦੀ, ਕੋਈ ਚੀਜ਼ ਨਹੀਂ ਮਿਲਦੀ ਹੈ।
ਨਹੀਂ, ਮਤਲਬ ਸਮੱਸਿਆਵਾਂ ਤਾਂ ਨਹੀਂ ਇੱਥੇ ਕੋਈ ਹੈਗੀ ਕਿਸੇ ਵੀ ਕੈਦੀ ਨੂੰ, ਬਟ ਹਾਂ ਕੁਛ ਕੁ ਚੀਜ਼ਾਂ ਐਂ ਹੈਗੀਆਂ ਜਿਵੇਂ ਕੈਦੀ ਆਪ ਇੱਥੇ ਸਮਾਨ ਵੀ ਬਣਾਉਂਦੇ ਆ, ਚੀਜ਼ਾਂ ਵੀ ਕਰਦੇ ਆ। ਇੱਕ ਦੋ ਗੱਲਾਂ ਉਹਨਾਂ ਨੇ ਜ਼ਰੂਰ ਕਹੀਆਂ ਵੀ ਜਿਹੜੇ ਪੜ੍ਹੇ ਲਿਖੇ ਮੁੰਡੇ ਆ ਸਾਡੇ ਦੇ ਵਿੱਚ ਤੇ ਉਹਨਾਂ ਨੂੰ ਕੋਈ ਸਾਲ ਦਾ ਟਾਈਮ ਪੀਰੀਅਡ ਦੇ ਕੇ ਜਦੋਂ ਉਹਨਾਂ ਦੀ ਜਾਂ ਤਾਂ ਸਜ਼ਾ ਹੋ ਜਾਂਦੀ ਆ ਪੂਰੀ ਜਾਂ ਕੁਛ ਵੀ, ਉਹਨਾਂ ਨੂੰ ਮਤਲਬ ਘੱਟੋ ਘੱਟ ਨੌਕਰੀ ਕਰਨ ਦਾ ਮੌਕਾ ਜ਼ਰੂਰ ਦਿੱਤਾ ਜਾਵੇ, ਕਿਉਂਕਿ ਉਹ ਕਹਿੰਦੇ ਵੀ ਸਰਕਾਰ ਨੇ ਇਹ ਕੀਤਾ ਹੋਇਆ ਵੀ ਜਿਹਨੂੰ ਸਜ਼ਾ ਹੋਈ ਵੀ ਆ, ਜਿਹਦੇ ਤੇ ਪਰਚਾ ਹੋਇਆ ਵਾ, ਤੇ ਹੁਣ ਦਾ ਨਹੀਂ ਪਹਿਲਾਂ ਤੋਂ ਹੀ ਚੱਲਦਾ ਹੁੰਦਾ ਵੀ ਜਿਹਦੇ ਤੇ ਪਰਚਾ ਹੋਇਆ ਵਾ ਵੀ ਉਹਨੂੰ ਨੌਕਰੀ ਨਹੀਂ ਮਿਲ ਸਕਦੀ ਦੁਬਾਰਾ। ਸੋ ਇਹੋ ਜਿਹਾ ਕੁਝ ਹੋਵੇ ਵੀ ਸਾਨੂੰ ਟਾਈਮ ਪੀਰੀਅਡ ਦਿੱਤਾ ਜਾਵੇ ਵੀ ਸਾਲ 2 ਸਾਲ ਦੇਖਿਆ ਜਾਵੇ ਵੀ ਉਦੋਂ ਮਗਰੋਂ ਮਤਲਬ ਸਾਨੂੰ ਸੈਕਿੰਡ ਚਾਂਸ ਮਿਲੇ ਜ਼ਿੰਦਗੀ 'ਚ, ਉਹ ਇਹ ਚਾਹੁੰਦੇ ਆ ਕੁਝ ਲੋਕ।
ਮੇਰੇ ਸਾਹਿਬ, ਕੁਝ ਸਮਾਂ ਪਹਿਲਾਂ ਇਸੇ ਜੇਲ੍ਹ ਦਾ ਨਿਰੀਖਣ ਕਰਨ ਵਾਸਤੇ ਮੰਤਰੀ ਸਾਹਿਬ ਆਏ ਸੀ, ਹਰਜੋਤ ਬੈਂਸ ਜੀ।
ਹਾਂਜੀ।
ਉਹਨਾਂ ਵੱਲੋਂ ਕਿਹਾ ਗਿਆ ਸੀ ਕਿ ਜਿਹੜੇ ਅੰਦਰ ਮੋਬਾਈਲ ਵਗੈਰਾ ਵਰਤੇ ਜਾਂਦੇ ਨੇ, ਉਸ ਨੂੰ ਲੈ ਕੇ ਜੈਮਰ ਲਗਾਏ ਜਾਣਗੇ।
ਬਿਲਕੁਲ।
ਹਾਲੇ ਤੱਕ ਉਹਦਾ ਕੀ ਪ੍ਰੋਸੈਸ ਹੈ ਕੁਛ?
ਦੇਖੋ, ਜਿੰਨਾ ਤੱਕ ਅਸੀਂ ਪਤਾ ਕਰਕੇ ਆਏ ਹਾਂ, ਹੁਣ ਇਹੋ ਜਿਹੀ ਕੋਈ ਦੁਰਘਟਨਾ ਕੋਈ ਸਾਹਮਣੇ ਆਈ ਨਹੀਂ ਤੇ ਸਟਾਫ ਹੀ ਬਹੁਤ ਚੁਸਤ ਤੇ ਹੈਗਾ, ਮਤਲਬ ਸਾਰੇ ਵਧੀਆ ਤਰੀਕੇ ਨਾਲ ਜਿਹੜਾ ਪ੍ਰਬੰਧ ਚੱਲ ਰਿਹਾ। ਜੇ ਜੈਮਰਾਂ ਦੀ ਲੋੜ ਹੋਊਗੀ ਤਾਂ ਉਹ ਵੀ ਲਗਾ ਦਿੱਤੇ ਜਾਣਗੇ। ਸਰਕਾਰ ਵੱਲੋਂ ਇਹਨਾਂ ਚੀਜ਼ਾਂ ਦੀ ਕੋਈ ਕਮੀ ਨਹੀਂ ਆਉਂਦੀ।
ਇਹ ਪੰਜਾਬ ਸਰਕਾਰ ਵੱਲੋਂ ਸਪੈਸ਼ਲ ਟੀਮ ਤਿਆਰ ਕੀਤੀ ਹੈ?
ਬਿਲਕੁਲ ਜੀ।
ਇਹ ਪੂਰੇ ਪੰਜਾਬ 'ਚ ਹੈ?
ਪੰਜਾਬ 'ਚ ਤਾਂ ਨਹੀਂ, ਮੈਨੂੰ ਤਾਂ ਇੱਥੇ ਡਿਊਟੀ ਤੇ ਬੁਲਾਇਆ ਸੀ ਤੇ ਮੈਨੂੰ ਬਾਕੀ ਨਹੀਂ ਮੈਨੂੰ ਪਤਾ, ਵੈਸੇ ਹਰ ਇੱਕ ਜੇਲ੍ਹ ਦਾ ਨਿਰੀਖਣ 4 ਮਹੀਨੇ ਬਾਅਦ ਹੋਣਾ ਹੈ।
ਪੂਰੇ ਪੰਜਾਬ ਦੇ ਵਿੱਚ ਟੀਮਾਂ ਤਿਆਰ ਹੁਣ ਅੱਛਾ, 4 ਮਹੀਨੇ ਬਾਅਦ ਨਿਰੀਖਣ ਕਰਿਆ ਕਰੂਗਾ।
ਹਾਂਜੀ।
ਐਮਐਲਏ ਸਾਹਿਬ, ਇੱਥੇ ਜੇਲ੍ਹ ਦੇ ਵਿੱਚ ਨਾ ਕਾਫੀ ਹੁਨਰ ਵਾਲੇ ਲੋਕ ਬੈਠੇ ਨੇ।
ਬਿਲਕੁਲ।
ਕਈ ਵਾਰ ਸਟਾਲਾਂ ਵੀ ਇਹਨਾਂ ਦੇ ਲੱਗਦੀਆਂ ਰਹਿੰਦੀਆਂ ਨੇ।
ਬਿਲਕੁਲ।
ਕੀ ਅਜਿਹੀ ਕੋਸ਼ਿਸ਼ ਕਰੋਗੇ ਕੋਈ ਇਦਾਂ ਹੀ ਸਟਾਲ ਲੱਗੇ ਜਿੱਥੇ ਜੋ ਵੀ 24 ਘੰਟੇ ਸਮਾਨ ਇਹਨਾਂ ਦਾ ਮਿਲ ਸਕਦਾ ਹੋਵੇ ਜਾਂ ਜੇਲ੍ਹ ਦੇ ਬਾਹਰ ਇਦਾਂ ਦਾ ਪ੍ਰਬੰਧ ਹੋ ਸਕਦਾ ਵੀ?
ਦਿਨ ਤਿਉਹਾਰ ਤੇ ਤਾਂ ਪਤਾ ਨਹੀਂ, ਬਟ ਇੱਥੋਂ ਬਣ ਕੇ ਜ਼ਰੂਰ ਬਾਹਰ ਜ਼ਰੂਰ ਜਾਂਦਾ ਸਮਾਨ ਤੇ ਉਹ ਵਿਕਦਾ ਵੀ ਹੈ। ਬਹੁਤ ਲੋਕ ਬਣਾਉਂਦੇ ਆ, ਜਿਵੇਂ ਅਸੀਂ ਅੱਜ ਦੇਖ ਕੇ ਅਸੀਂ ਬੈਗ ਬਣਾਏ ਆ, ਲੈਂਪ ਬਣਾਏ ਆ ਅਲੱਗ-ਅਲੱਗ ਤਰ੍ਹਾਂ ਦੇ, ਕਿਉਂਕਿ ਜੇ ਕੋਈ ਬੰਦਾ ਕਾਰੀਗਰ ਆ ਇੱਥੇ ਉਹ ਕੰਮ ਕਰਦਾ ਤੇ ਨਾਲੇ ਤਾਂ ਉਹ ਆਪਦਾ ਜੁਰਮਾਨਾ ਭਰ ਲੈਂਦਾ ਕਰਕੇ ਤੇ ਨਾਲੇ ਕੰਮ ਕਰੀ ਜਾਂਦਾ ਤੇ ਆਪਦੇ ਕਿੱਤੇ ਨਾਲ ਜੁੜਿਆ ਰਹਿੰਦਾ।
ਕੋਈ ਅਣਗਹਿਲੀ ਤਾਂ ਨਹੀਂ ਨਿਕਲੀ ਅੱਜ ਬਾਹਰ?
ਨਹੀਂ, ਅੱਜ ਨਹੀਂ ਕੋਈ ਅਣਗਹਿਲੀ ਨਿਕਲੀ, ਸਹੀ ਸੀ ਸਾਰਾ ਕੁਝ।
ਕਿਵੇਂ ਵੀ ਕਰਨਾ ਮੌਕਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪੰਜਾਬ ਦੀਆਂ ਜੇਲ੍ਹਾਂ ਦੇ ਅੰਦਰ ਪਿਛਲੇ ਲੰਮੇ ਸਮੇਂ ਤੋਂ ਜੋ ਕੈਦੀ ਬੰਦ ਨੇ, ਬਹੁਤ ਸਾਰੀਆਂ ਉਹਨਾਂ ਦੀਆਂ ਸਮੱਸਿਆਵਾਂ ਨੇ, ਚਾਹੇ ਉਹ ਜ਼ਮਾਨਤ ਨੂੰ ਲੈ ਕੇ ਹੈ, ਚਾਹੇ ਹੋਰ ਹੈ, ਬਹੁਤ ਸਾਰੀਆਂ ਸਮੱਸਿਆਵਾਂ ਵੱਖ-ਵੱਖ ਨੇ। ਤਾਂ ਉਹਨੂੰ ਲੈ ਕੇ ਅੱਜ ਇੱਥੇ ਅਸੀਂ ਆਏ ਹਾਂ, ਤਾਂ ਸਾਰਿਆਂ ਦਾ ਦੁੱਖ ਤਕਲੀਫ ਵੀ ਸੁਣਿਆ, ਸਰਕਾਰ ਦੇ ਧਿਆਨ 'ਚ ਵੀ ਲਿਆਵਾਂਗੇ। ਕੁਝ ਜੁਡੀਸ਼ੀਅਲ ਨਾਲ ਸੰਬੰਧਿਤ ਹੈ, ਜੱਜ ਸਾਹਿਬ ਅੰਦਰ ਹੈ, ਕੋਈ ਜ਼ਮਾਨਤ ਹੈ ਕਿਸੇ ਦੀ, ਕਿਸੇ ਦਾ ਪਰਿਵਾਰ ਦੇ ਵਿੱਚ ਪਿੱਛੋਂ ਕੋਈ ਆਉਣ ਵਾਲਾ ਨਹੀਂ। ਇਸ ਤਰ੍ਹਾਂ ਦੀਆਂ ਬਹੁਤ ਸਾਰੀਆਂ ਨਿੱਜੀ ਸਮੱਸਿਆਵਾਂ ਵੀ ਹੈਗੀਆਂ ਜਿਹੜੀਆਂ ਕੈਦੀਆਂ ਦੀਆਂ, ਉਹ ਸੁਣੀਆਂ ਤੇ ਉਹਦੇ ਤੇ ਜਿੰਨਾ ਵੀ ਹੋ ਸਕਿਆ ਵੱਧ ਤੋਂ ਵੱਧ ਜਿਹੜਾ ਹੈ ਉਹ ਜ਼ੋਰ ਲਾ ਕੇ ਉਹਨਾਂ ਦੇ ਕੰਮ ਕਰਾ ਕੇ ਉਹਨਾਂ ਦੀਆਂ ਸਮੱਸਿਆਵਾਂ ਦੂਰ ਕਰਾਂਗੇ।
ਕੁਝ ਖਾਮੀਆਂ ਪਈਆਂ ਹੋਈਆਂ ਨੇ?
ਨਹੀਂ, ਖਾਮੀਆਂ ਫਿਲਹਾਲ ਤਾਂ ਕੋਈ ਸਾਨੂੰ ਨਹੀਂ ਦੱਸੀਆਂ, ਕੋਈ ਮਤਲਬ ਜੇਲ੍ਹ ਦੇ ਨਾਲ ਸੰਬੰਧਿਤ ਜਾਂ ਸਰਕਾਰ ਦੇ ਨਾਲ ਸੰਬੰਧਿਤ ਨਹੀਂ। ਬਹੁਤੀਆਂ ਲੋਕਾਂ ਦੀਆਂ ਜ਼ਮਾਨਤ ਨੂੰ ਲੈ ਕੇ ਕਿਸੇ ਦੇ ਕੋਲੇ ਜਿਹੜਾ ਕੋਈ ਮਗਰ ਨਹੀਂ ਆਇਆ, ਕੋਈ ਜ਼ਮਾਨਤ ਕਰਾਉਣ ਨਹੀਂ ਆਇਆ ਬਹੁਤ ਵਾਰੀ, ਕਿਉਂਕਿ ਸਰਕਾਰੀ ਵਕੀਲ ਤਾਂ ਆਪਾਂ ਦੇ ਸਕਦੇ ਹਾਂ, ਪਰ ਜ਼ਮਾਨਤੀ ਆ ਤਾਂ ਉਹਨਾਂ ਨੂੰ ਲੈ ਕੇ ਆਉਣਾ। ਇਸ ਤਰ੍ਹਾਂ ਦੀਆਂ ਕਈ ਸਮੱਸਿਆਵਾਂ ਆਈਆਂ, ਕੋਈ ਪਰਿਵਾਰ ਦੇ ਵਿੱਚ ਇਕੱਲੀ ਹੈ, ਕੋਈ ਪਿੱਛੇ ਨਹੀਂ ਆਉਣ ਵਾਲਾ। ਸੋ ਇਸ ਤਰ੍ਹਾਂ ਦੀਆਂ ਸਮੱਸਿਆਵਾਂ ਸੀ, ਉਹਦੇ ਲਈ ਹੱਲ ਵਾਸਤੇ ਜਿੱਥੋਂ ਤੱਕ ਵੀ ਜੱਜ ਸਾਹਿਬ ਜਿਹੜਾ ਕੋਈ ਆਪ ਸੈਲਫ ਕੁਛ ਕਰ ਸਕਦੇ ਮਦਦ, ਉਹਨੂੰ ਲੈ ਕੇ ਅਸੀਂ ਉਹ ਜਿਹੜਾ
ਅਕਸਰ ਹੀ ਖਬਰਾਂ ਵੀ ਸਾਹਮਣੇ ਆਉਂਦੀਆਂ ਰਹਿੰਦੀਆਂ ਨੇ ਕਿ ਗੈਂਗਸਟਰ ਜੇਲ੍ਹਾਂ ਵਿੱਚੋਂ, ਕਈ ਜੇਲ੍ਹਾਂ ਦੇ ਵਿੱਚੋਂ ਫੋਨ ਕਰਦੇ ਰਹਿੰਦੇ ਨੇ। ਹੁਣ ਤੁਸੀਂ ਕਮੇਟੀ ਦੇ ਵਿੱਚ ਹੋ, ਕਿ ਇਹਦੇ ਲਈ ਕੁਝ ਖਾਸ ਉਪਰਾਲਾ ਕੀਤਾ ਜਾਵੇਗਾ ਜੀ ਚੀਜ਼ਾਂ ਨੂੰ?
ਇਹ ਆ ਵੀ ਸਭ ਤੋਂ ਵੱਡੀ ਗੱਲ ਤਾਂ ਗਿਆਨ ਆ, ਇਹਦੇ ਉੱਤੇ ਵੀ ਵਿਚਾਰ ਚਰਚਾ ਕੀਤੀ ਗਈ ਹੈ। ਇੱਥੇ ਅਸੀਂ ਅੰਦਰ ਜਿਹੜਾ ਸਕਿੱਲ ਦੇ ਕੋਰਸ ਸ਼ੁਰੂ ਕਰ ਰਹੇ ਹਾਂ, ਸਪੋਰਟਸ ਸ਼ੁਰੂ ਕਰ ਰਹੇ ਹਾਂ, ਔਰ ਨਾਲ ਹੀ ਧਾਰਮਿਕ ਵੱਖ-ਵੱਖ ਧਰਮਾਂ ਦੇ ਇੱਥੇ ਜਿਹੜੇ ਲੋਕ ਨੇ ਅੰਦਰ ਅਨੁਯਾਈ ਨੇ, ਉਹਨਾਂ ਨੂੰ ਧਾਰਮਿਕ ਗਿਆਨ, ਕਿਉਂਕਿ ਗਿਆਨ ਦੇ ਨਾਲ ਹੀ ਸਾਰਾ ਹੈ, ਗਿਆਨ ਦਾ ਬੱਧਾ ਹੀ ਮਨ ਰਹਿੰਦਾ, ਨਹੀਂ ਤਾਂ ਜੇ ਇਹਨਾਂ ਦੇ ਮਨ ਨਹੀਂ ਸਥਿਰ ਸੀ ਤਾਂ ਤਾਂ ਹੀ ਇੱਥੇ ਪਹੁੰਚੇ। ਸੋ ਅਸੀਂ ਇਸ ਤਰ੍ਹਾਂ ਦੇ ਉਪਰਾਲੇ ਵੀ ਕਰ ਰਹੇ ਹਾਂ। ਇੱਥੇ ਆਉਣ ਵਾਲੇ ਸਮੇਂ 'ਚ ਸਮਾਗਮ ਵੀ ਕਰਾਵਾਂਗੇ, ਨਾਮੀ ਜਿਹੜੇ ਹੈਗੇ ਆ ਪ੍ਰਚਾਰਕ ਹੈ ਉਹਨਾਂ ਨੂੰ ਵੀ ਇੱਥੇ ਲੈ ਕੇ ਆਵਾਂਗੇ ਤਾਂ ਕਿ ਇਹਨਾਂ ਨੂੰ ਗਿਆਨ ਦਿੱਤਾ ਜਾ ਸਕੇ। ਬਹੁਤੇ ਬੰਦਿਆਂ ਤੇ ਹੁੰਦਾ ਵੀ ਜੁਰਮ ਕਰਕੇ ਇਹ ਅਹਿਸਾਸ ਹੀ ਨਹੀਂ ਹੁੰਦਾ ਵੀ ਅਸੀਂ ਜੁਰਮ ਕੀਤਾ, ਜਾਂ ਬਹੁਤੇ ਬੰਦੇ ਜਿਹੜੇ ਨਸ਼ਾ ਕਰਦੇ ਉਹਨੂੰ ਲੱਗਦਾ ਹੀ ਨਹੀਂ ਵੀ ਅਸੀਂ ਆਪਦੇ ਸਰੀਰ ਦਾ ਨੁਕਸਾਨ ਕਰ ਰਹੇ ਹਾਂ, ਅਸੀਂ ਸਮਾਜ ਦਾ ਨੁਕਸਾਨ ਕਰ ਰਹੇ ਹਾਂ, ਅਸੀਂ ਆਪਦੇ ਪਰਿਵਾਰ ਦਾ ਸਮਾਜ ਦੇ ਵਿੱਚ ਰੁਤਬਾ ਨੀਵਾਂ ਕਰ ਰਹੇ ਹਾਂ। ਸੋ ਇਸ ਵਾਸਤੇ ਅਸੀਂ ਉਹ ਹਰ ਉਪਰਾਲਾ ਕਰਾਂਗੇ, ਕਾਉਂਸਲਿੰਗ ਕਰਾਂਗੇ ਤਾਂ ਕਿ ਜੇਕਰ ਕੋਈ ਬੰਦਾ ਰਾਹ ਕੁਰਾਹੇ ਪੈ ਗਿਆ ਤਾਂ ਉਹਨੂੰ ਰਾਹ ਦੱਸਿਆ ਜਾਵੇ, ਜੇ ਅੱਗੇ ਗਲਤ ਚਲਾ ਗਿਆ ਤਾਂ ਉਹਨੂੰ ਮੋੜ ਕੇ ਉਹਦੀ ਮੰਜ਼ਿਲ ਵੱਲ ਲਿਜਾਇਆ ਜਾਵੇ।
ਪਿਛਲੇ ਸਮੇਂ ਜਦੋਂ ਹਰਜੋਤ ਸਿੰਘ ਬੈਂਸ ਇਸ ਫਰੀਦਕੋਟ ਜੇਲ੍ਹ ਦੇ ਵਿੱਚ ਆਏ ਸੀ, ਉਹਨਾਂ ਦੇ ਵੱਲੋਂ ਅਨਾਉਂਸ ਕੀਤਾ ਗਿਆ ਸੀਗਾ ਕਿ ਇਸ ਜੇਲ੍ਹ ਦੇ ਵਿੱਚ ਜੈਮਰ ਲਗਾਏ ਜਾਣਗੇ। ਕੋਈ ਉਸ ਤੇ ਹੁਣ ਤੱਕ ਵਰਕ ਹੋਇਆ ਜਾਂ ਨਹੀਂ?
ਦੇਖੋ, ਉਹ ਸਰਕਾਰ ਲੈਵਲ ਤੇ ਗੱਲ ਚੱਲ ਰਹੀ ਹੈ, ਪਰ ਸਾਡੀ ਜਿਹੜੀ ਅਸੀਂ ਇਹ ਚਾਹੁੰਦੇ ਹਾਂ ਕਿ ਇਹਨਾਂ ਨੂੰ ਕਿਸ ਤਰ੍ਹਾਂ ਇਹਨਾਂ ਦੀ ਕਾਉਂਸਲਿੰਗ, ਕਿਸ ਤਰ੍ਹਾਂ ਇਹਨਾਂ ਦਾ ਹੱਲ, ਜਿਹੜੇ ਬੰਦਿਆਂ ਨੇ ਸਜ਼ਾ ਕੱਟ ਲਈ ਹੈ, ਕੁਝ ਬੰਦੇ ਇਸ ਤਰ੍ਹਾਂ ਦੇ ਵੀ ਹੈ ਵੀ ਸਜ਼ਾ ਪੂਰੀ ਹੋਣ ਵਾਲੀ ਹੈ, ਉਹਨਾਂ ਦੇ ਜੇ ਕਿਸੇ ਦਾ ਕੋਈ ਨਕਸ਼ਾ ਨਹੀਂ ਤੁਰਿਆ ਜਾਂ ਕੁਛ, ਉਹ ਸਾਰੀਆਂ ਸਮੱਸਿਆਵਾਂ ਦੀ ਅਸੀਂ ਜਿਹੜੀ ਬਕਾਇਦਾ ਡਿਟੇਲ ਬਣਾਈ ਹੈ। ਔਰ ਅਗਲੀ ਮੀਟਿੰਗ ਜਦੋਂ ਹੋਊਗੀ, ਇੱਕ ਕਮੇਟੀ ਬਣਾਈ ਗਈ ਹੈ ਪੰਜਾਬ ਸਰਕਾਰ ਵੱਲੋਂ, 3 MLA ਨੇ, ਜੱਜ ਸਾਹਿਬਾਨ ਨੇ, ਸੁਪਰਡੈਂਟ ਸਾਹਿਬਾਨ ਨੇ, ਹੋਰ ਜਿਹੜੇ ਕੁਝ ਸਮਾਜ ਸੇਵੀ ਨੇ, ਉਹਨਾਂ ਦੀ ਇੱਕ ਕਮੇਟੀ ਆ ਔਰ ਲਗਾਤਾਰ ਇਹ ਮੀਟਿੰਗਾਂ ਹੁੰਦੀਆਂ ਰਹਿਣਗੀਆਂ। ਔਰ ਜਿਹੜੀਆਂ ਜਿਹੜੀਆਂ ਸਮੱਸਿਆਵਾਂ ਸਾਡੇ ਇਹਨਾਂ ਵੀਰਾਂ ਨੂੰ, ਚਾਹੇ ਉਹ ਕੁਰਾਹੇ ਪਏ ਨੇ, ਸਾਡੇ ਸਮਾਜ ਦਾ ਹਿੱਸਾ ਨੇ। ਔਰ ਬਹੁਤ ਵਾਰੀ ਇਹ ਵੀ ਹੁੰਦਾ ਕਿ ਇਹਨਾਂ ਜੇਲ੍ਹਾਂ ਦੇ ਵਿੱਚੋਂ ਬਹੁਤ ਉੱਚੇ ਉੱਚੇ ਅਹੁਦਿਆਂ ਤੇ ਵੀ ਲੋਕ ਪਹੁੰਚੇ ਨੇ, ਚਾਹੇ ਉਹ ਅਫਸਰ ਬਣੇ, ਚਾਹੇ ਵਕੀਲ ਬਣੇ, ਬਹੁਤ ਸਾਰੀਆਂ ਜਿਹੜੀਆਂ ਵੱਡੀਆਂ ਵੱਡੀਆਂ ਰੁਤਬੇ ਪ੍ਰਾਪਤ ਕੀਤੇ, ਬਾਹਰ ਜਾ ਕੇ ਸਮਾਜ ਸੁਧਾਰਕ ਵੀ ਬਣੇ, ਕਿਉਂਕਿ ਉਹਨੂੰ ਪਤਾ ਲੱਗ ਗਿਆ ਕਿ ਜਿਹੜਾ ਗੁਨਾਹ ਹੈ ਇਹ ਮਨੁੱਖ ਦੀ ਕਿੰਨੀ ਤਬਾਹੀ ਕਰਦਾ ਤੇ ਗੁਨਾਹ ਤੋਂ ਸਬਕ ਸਿੱਖ ਕੇ ਬੰਦਾ ਕਿੱਡਾ ਮਹਾਨ ਬਣ ਸਕਦਾ। ਸੋ ਇਸ ਦੇ ਉੱਤੇ ਅਸੀਂ ਵਰਕ ਕਰ ਰਹੇ
ਇੱਕ ਹੋਰ ਇਨਫੋਰਮੇਸ਼ਨ ਆ ਰਹੀ ਸੀ, ਜਿਹੜੀ ਸੁੱਖਨਾ ਵਾਲੇ ਮਾਮਲੇ ਦੇ ਵਿੱਚ ਰੁਪਿੰਦਰ ਕੌਰ ਹੈ, ਉਹਨੂੰ ਵੀਆਈਪੀ ਸਹੂਲਤ ਕਿਹਾ ਜਾ ਰਿਹਾ ਮਿਲ ਰਹੀ ਹੈ, ਨਾਲ ਉਹ ਜਿਹੜਾ ਪ੍ਰੇਮੀ ਹੈ ਉਹਦੇ ਨਾਲ ਵੀ ਗੱਲਬਾਤ ਕਰ ਰਹੀ ਹੈ। ਹੈ ਕੋਈ ਇਹੋ ਜਿਹੀ ਗੱਲ?
ਹਾਂ। ਨਹੀਂ, ਦੇਖੋ, ਲੋਕਾਂ ਦੇ ਵਿੱਚ ਇੱਕ ਅਫਵਾਹ ਹੈ। ਵੀਆਈਪੀ ਸਹੂਲਤ ਕੌਣ ਦੇਊਗਾ ਉਹਨਾਂ ਨੂੰ? ਉਸ ਲੜਕੀ ਦੇ ਮਾਂ-ਬਾਪ ਨੇ ਇੱਥੋਂ ਤੱਕ ਕਿ ਉਹਨੂੰ ਚੱਪਲਾਂ ਦੇਣ ਤੋਂ ਵੀ ਇਨਕਾਰ ਕਰਤਾ, ਕੱਪੜੇ ਦੇਣ ਤੋਂ ਵੀ ਇਨਕਾਰ ਕਰਤਾ, ਹੋਰ ਇਦੋਂ ਕੀ ਹੋਊਗਾ? ਪਰਿਵਾਰ ਨੇ ਤਾਂ ਇੱਥੋਂ ਤੱਕ ਉਹਨੂੰ ਆਪਦੀ ਧੀ ਮੰਨਣ ਤੋਂ ਵੀ ਇਨਕਾਰ ਕਰਤਾ। ਸੋ ਇਹ ਸਾਡੇ ਕੋਲ ਜਿੰਨੀ ਕੁ ਹੁਣ ਤੱਕ ਰਿਪੋਰਟ ਆਈ ਹੈ ਵੀ ਉਹਦੇ ਪਰਿਵਾਰ ਨੇ ਉਹਨੂੰ ਉਸ ਤੋਂ ਬਾਅਦ ਉਹਦਾ ਚਿਹਰਾ ਵੀ ਨਹੀਂ ਵੇਖਿਆ, ਤਾਂ ਫਿਰ ਮਦਦ ਕੌਣ ਕਰੂਗਾ? ਸੋ ਇਹ ਜਿਹੜਾ ਕੋਈ ਬੰਦਾ ਇਸ ਤਰ੍ਹਾਂ ਦੀਆਂ ਅਫਵਾਹਾਂ ਉਡਾਉਂਦਾ, ਉਹ ਗਲਤ ਹੈ, ਕਿਉਂਕਿ ਅੰਦਰ ਜੇਲ੍ਹ ਦੇ ਵਿੱਚ ਇਸ ਤਰ੍ਹਾਂ ਦੇ ਮਾੜੇ ਵਰਤਾਰੇ ਕਰਨ ਵਾਲੇ ਬੰਦਿਆਂ ਨੂੰ ਕੋਈ ਵੀ ਜਿਹੜੀ ਸਹੂਲਤ ਨਹੀਂ ਦਿੱਤੀ ਜਾਊਗੀ ਔਰ ਨਾ ਹੀ ਕਿਸੇ ਨੂੰ ਦੇਣ ਦਿੱਤੀ ਜਾਊਗੀ।